ਕਿ ਬਹੁਤਾਂਤ ਗਿਣਤੀ ਦੇ ਅੰਦਰ ਭਾਰਤ ਦੇ ਅੰਦਰ ਡਰ ਕਰਕੇ ਪੂਜਾ ਕੀਤੀ ਜਾਂਦੀ ਹੈ। ਡਰ ਨੂੰ ਅਧੀਨ ਰੱਖਦਿਆਂ ਹੋਏ, ਜਿਹਤੋਂ ਡਰ ਲੱਗਾ ਉਹਦੇ ਦੀ ਉਸੇ ਦੀ ਪੂਜਾ ਕਰ ਸ਼ੁਰੂ ਕਰ ਦਿੱਤੀ ਇਨਸਾਨ ਨੇ। ਪਾਣੀ ਤੋਂ ਡਰ ਲੱਗਾ, ਪਾਣੀ ਦੀ ਪੂਜਾ ਸ਼ੁਰੂ ਕਰ ਦਿੱਤੀ। ਅੱਗ ਤੋਂ ਡਰ ਲੱਗਾ, ਅੱਗ ਦੀ ਪੂਜਾ ਸ਼ੁਰੂ ਕਰ ਦਿੱਤੀ। ਭਾਵ ਕਿਸੇ ਵੀ ਚੀਜ਼ ਤੋਂ ਇਨਸਾਨ ਨੂੰ ਜੇਕਰ ਡਰ ਲੱਗਾ ਨਾ, ਉਹਨੇ ਉਹਦੀ ਪੂਜਾ ਸ਼ੁਰੂ ਕਰ ਦਿੱਤੀ ਕਿ ਮੈਂ ਤੇਰੀ ਪੂਜਾ ਕਰਦਾ, ਮੈਨੂੰ ਕੁਝ ਨਾ ਕਵੀਂ, ਬਾਕੀ ਭਾਵੇਂ ਦੁਨੀਆ ਤਹਿਸ ਨਹਿਸ ਹੋ ਜਾਵੇ, ਇਹਦੀ ਗੱਲ ਦੀ ਪਰਵਾਹ ਨਹੀਂ ਹੈ, ਪਰ ਮੈਨੂੰ ਤੂੰ ਕੁਝ ਨਹੀਂ ਕਹਿਣਾ। ਕਿਉਂ? ਕਿਉਂਕਿ ਮੈਂ ਤੇਰੀ ਪੂਜਾ ਕਰ ਰਿਹਾ ਹਾਂ। ਦੁਨੀਆ ਦੇ ਅੰਦਰ ਬਹੁਤਾਂਤ ਗਿਣਤੀ ਦੇ ਵਿੱਚ ਡਰ ਕਰਕੇ ਹੀ ਪੂਜਾ ਕੀਤੀ ਜਾਂਦੀ ਹੈ। ਇਸੇ ਕਰਕੇ ਤੇ ਬਹੁਤ ਜਗ੍ਹਾ ਤੇ ਲੋਕਾਂ ਦੇ ਅੰਦਰ ਇਹ ਵਹਿਮ ਭਰਮ ਨੇ, ਮਨ ਦੇ ਅੰਦਰ ਇਹ ਵਿਚਾਰਾਂ ਬਿਠਾ ਦਿੱਤੀਆਂ ਗਈਆਂ ਕਿ ਜੀ ਆਹ ਫਲਾਨਾ ਪੁਰਸ਼ ਹੈ, ਫਲਾਨਾ ਆਹ ਬੰਦਾ ਹੈ, ਇਹ ਬੜਾ ਕਰੋਪੀ ਵਾਲਾ ਹੈ, ਇਹਨੂੰ ਨਾਰਾਜ਼ ਨਹੀਂ ਕਰਨਾ ਚਾਹੀਦਾ, ਇਹਦੀ ਪੂਜਾ ਕਰਨੀ ਚਾਹੀਦੀ, ਸੇਵਾ ਕਰਨੀ ਚਾਹੀਦੀ। ਇੱਥੋਂ ਤੱਕ ਇਨਸਾਨ ਪੱਥਰ ਤੋਂ ਡਰਦਾ ਹੈ, ਉਹਦੀ ਵੀ ਪੂਜਾ ਸ਼ੁਰੂ ਕਰ ਦਿੱਤੀ ਹੈ। ਇਨਸਾਨ ਹਵਾ ਤੋਂ ਡਰਿਆ, ਉਹਦੀ ਵੀ ਪੂਜਾ ਸ਼ੁਰੂ ਕਰ ਦਿੱਤੀ। ਦਰਖਤਾਂ ਤੋਂ, ਪੇੜ ਪੌਦਿਆਂ ਤੋਂ ਡਰਿਆ, ਉਹਦੀ ਵੀ ਪੂਜਾ ਸ਼ੁਰੂ ਕਰ ਦਿੱਤੀ। ਜਾਨਵਰਾਂ ਤੋਂ ਡਰਿਆ, ਉਹਦੀ ਵੀ ਪੂਜਾ ਸ਼ੁਰੂ ਕਰ ਦਿੱਤੀ। ਭਾਵ ਦਿਮਾਗ ਦੇ ਅੰਦਰ ਇਹ ਵਿਚਾਰ ਨਹੀਂ ਆਈ ਕਿ ਅੱਜ ਸਾਰਾ ਕੁਝ ਜੋ ਸਮਾਜ ਦੇ ਅੰਦਰ ਹੈ, ਸੰਸਾਰ ਦੇ ਅੰਦਰ ਹੈ, ਇਹ ਵੀ ਤਾਂ ਰੱਬ ਦਾ ਬਣਾਇਆ ਹੋਇਆ ਹੈ ਨਾ। ਬਾਕੀ ਹੋਰ ਜਾਨਵਰ, ਹੋਰ ਕੋਈ ਚੀਜ਼ ਵੇਖੀ ਜਾਵੇ, ਉਹਨਾਂ ਦੇ ਦਿਮਾਗਾਂ ਦੇ ਅੰਦਰ ਓਨੀ ਵਿਚਾਰ ਨਹੀਂ ਹੈ, ਨਾ ਹੀ ਉਹ ਵਿਕਾਸ ਇੰਨਾ ਕਰ ਸਕਦੇ ਨੇ। ਇਹ ਮਨੁੱਖ ਨੂੰ ਅਧਿਕਾਰ ਮਿਲਿਆ ਹੈ ਤੇ ਪਰ ਮਨੁੱਖ ਫੇਰ ਦੁਬਾਰਾ ਉਹਨਾਂ ਦੀ ਪੂਜਾ ਕਰ ਰਿਹਾ। ਮਹਾਰਾਜ ਜੀ ਦੇ ਪਾਵਨ ਬਚਨ ਨੇ, ਸਾਹਿਬ ਜੀ ਕਹਿੰਦੇ ਨੇ, ਪੌਣ ਪਾਣੀ ਬੈਸੰਤਰੋ ਹੁਕਮ ਕਰੇ ਤੇਰੀ ਭਗਤੀ। ਪੌਣ, ਪਾਣੀ ਤੇ ਬਸੰਤਰ, ਹਵਾ, ਪਾਣੀ ਤੇ ਅੱਗ, ਲੋਕ ਇਹਨਾਂ ਤੋਂ ਡਰਦਿਆਂ ਹੋਇਆਂ ਇਹਦੀ ਪੂਜਾ ਕਰ ਰਹੇ ਨੇ। ਪਰ ਸਾਹਿਬ ਜੀ ਕਹਿੰਦੇ ਇਹ ਤੇ ਆਪ ਕਿਸੇ ਦੀ ਪੂਜਾ ਦੇ ਵਿੱਚ ਨੇ, ਇਹ ਤੇ ਆਪ ਕਿਸੇ ਹੋਰ ਦੀ ਪੂਜਾ ਦੇ ਵਿੱਚ ਨੇ, ਭਾਵ ਕਿਸੇ ਹੋਰ ਦੇ ਹੁਕਮ ਦੇ ਵਿੱਚ ਬੱਝੇ ਹੋਏ ਨੇ। ਇਹ ਤੈਨੂੰ ਕੀ ਕਰ ਸਕਦੇ ਨੇ ਜੀ? ਤੂੰ ਇਹਦੀ ਪੂਜਾ ਕਿਉਂ ਕਰ ਰਿਹਾ ਹੈ? ਤੂੰ ਕਿਉਂ ਇਹਨਾਂ ਨੂੰ ਭਗਵਾਨਾਂ ਦਾ ਦਰਜਾ, ਰੱਬ ਦਾ ਦਰਜਾ ਦੇ ਦਿੱਤਾ? ਕਿਉਂਕਿ ਇਹਨਾਂ ਨੂੰ ਚਲਾਉਣ ਵਾਲਾ ਕੋਈ ਹੋਰ ਹੈ। ਹਵਾ ਹੈ, ਉਹ ਵੀ ਉਸ ਰੱਬ ਦੇ ਹੁਕਮ ਦੇ ਵਿੱਚ ਬੱਧੀ ਹੈ। ਪਾਣੀ ਹੈ, ਉਹ ਵੀ ਹੁਕਮ ਦੇ ਵਿੱਚ ਹੈ। ਅੱਗ ਹੈ, ਉਹ ਵੀ ਹੁਕਮ ਦੇ ਵਿੱਚ ਹੈ। ਪਰ ਇਨਸਾਨ ਇੰਨਾ ਕੁ ਡਰਿਆ, ਇਹਨੇ ਭਗਵਾਨ ਕਹਿ ਕਰਕੇ ਸਨਮਾਨਿਆ ਤੇ ਉਹਨਾਂ ਦੀ ਪੂਜਾ ਕੀਤੀ।